ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਮਿਰਜ਼ਾਪੁਰ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੀ ਹੱਦ ਦੇ ਨਾਲ ਲੱਗਦਾ ਪੰਜਾਬ ਦਾ ਆਖਰੀ ਪਿੰਡ ਹੈ। ਇਸ ਪਿੰਡ ਦਾ ਮਨਮੋਹਕ ਦ੍ਰਿਸ਼ ਤੁਹਾਡੇ ਦਿਲ ਤੱਕ ਪਹੁੰਚੇਗਾ ਤੇ ਤੁਹਾਡੀ ਰੂਹ ਮਹਿਕਾ ਦੇਗਾ। ਇਸ ਪਿੰਡ ਦੇ ਵਿੱਚ ਪੈਂਦਾ ਪ੍ਰਾਚੀਨ ਸ਼ਿਵ ਮੰਦਰ ਅਤੇ ਇੱਕ ਸੌ ਦਸ ਸਾਲ ਪੁਰਾਣਾ ਰੈਸਟ ਹਾਊਸ।
ਸਾਡੇ ਪਿੰਡ ਦੇ ਅੰਦਰ ਇੱਕ ਵੀ ਜਿਹੜਾ ਹੈ ਨਸ਼ੇੜੀ ਨਹੀਂ ਹੈ।
ਛੇ ਸੌ ਸਾਲ ਪਿੰਡ ਵਸੇ ਨੂੰ ਹੋ ਗਏ, ਬਾਕੀ ਛੇ ਸੌ ਸਾਲ ਤੇ ਵੀ ਲਗਭਗ ਪਹਿਲਾਂ ਪ੍ਰਾਚੀਨ ਮੰਦਿਰ ਹੈ ਇਹ।
ਸਾਨੂੰ ਸਾਡੇ ਬਜ਼ੁਰਗ ਦੱਸ ਕੇ ਗਏ ਹੈ ਕਿ ਇੱਥੇ ਰਾਵਣ ਦਾ ਜਿਹੜਾ ਅੰਗੂਠੇ ਦਾ ਨਿਸ਼ਾਨ ਹੈ ਸ਼ਿਵਲਿੰਗ ਤੇ ਬਣਿਆ ਹੋਇਆ ਜੀ।
ਜਿਹੜੇ ਹੈ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਹਰ ਸ਼ਿਵਰਾਤਰੀ ਨੂੰ ਇੱਥੇ ਆਉਂਦੇ ਹੈ।
ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਮਿਰਜ਼ਾਪੁਰ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੀ ਹੱਦ ਦੇ ਨਾਲ ਲੱਗਦਾ ਪੰਜਾਬ ਦਾ ਆਖਰੀ ਪਿੰਡ ਹੈ। ਮਿਰਜ਼ਾਪੁਰ, ਜਿਹੜਾ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਤੇ ਇਸ ਪਿੰਡ ਦਾ ਇਤਿਹਾਸ ਵੀ ਬੜਾ ਵਿਲੱਖਣ ਹੈ। ਇਸ ਪਿੰਡ ਦੇ ਵਿੱਚ ਪੈਂਦਾ ਪ੍ਰਾਚੀਨ ਸ਼ਿਵ ਮੰਦਰ ਅਤੇ ਇੱਕ ਸੌ ਦਸ ਸਾਲ ਪੁਰਾਣਾ ਰੈਸਟ ਹਾਊਸ, ਜੋ ਕਿ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ। ਇਸ ਪਿੰਡ ਦਾ ਮਨਮੋਹਕ ਦ੍ਰਿਸ਼ ਤੁਹਾਡੇ ਦਿਲ ਤੱਕ ਪਹੁੰਚੇਗਾ ਤੇ ਤੁਹਾਡੀ ਰੂਹ ਮਹਿਕਾ ਦੇਗਾ।
ਅ, ਮੇਰਾ ਨਾਮ ਹੁਸਨ ਚੰਦ ਹੈ ਜੀ। ਮੇਰੇ ਮਿਸ ਮੇਰੇ ਘਰ ਵਾਲੀ ਮਿਸ ਬਬਲੀ ਪਿੰਡ ਦੇ ਸਰਪੰਚ ਹੈ ਜੀ। ਅਤੇ ਮੇਰਾ ਪਿੰਡ ਹੈ ਜੀ ਮਿਰਜ਼ਾਪੁਰ, ਪੰਜਾਬ ਦਾ ਆਖਰੀ ਪਿੰਡ ਹੈ ਜੀ, ਹੱਦਬਸਤ ਨੰਬਰ ਤਿੰਨ ਸੌ ਛੱਬੀ, ਜ਼ਿਲ੍ਹਾ ਮੋਹਾਲੀ। ਪਿੰਡ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸਿਆ ਹੋਇਆ ਪੰਜਾਬ ਦਾ ਆਖਰੀ ਪਿੰਡ ਹੈ ਜੀ। ਇਹ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਬਾਅਦ ਸਾਨੂੰ ਹਿਮਾਚਲ ਬੱਦੀ ਦਾ ਏਰੀਆ ਲੱਗ ਜਾਂਦਾ ਜੀ। ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸਿਆ ਹੋਣ ਕਰਕੇ ਇੱਥੋਂ ਦਾ ਵਾਤਾਵਰਣ ਜਿਹੜਾ ਉਹ ਬਹੁਤ ਵਧੀਆ ਜੀ, ਹਵਾ ਪਾਣੀ ਬਹੁਤ ਸਾਫ਼ ਹੈ ਜੀ। ਇੱਕ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਜੀ ਕਿ ਸਾਡੇ ਪਿੰਡ ਦੇ ਅੰਦਰ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਛੇਵਾਂ ਦਰਿਆ ਜਿਹੜਾ ਪੰਜਾਬ ਦੇ ਅੰਦਰ ਨਸ਼ਿਆਂ ਦਾ ਵਗ ਰਿਹਾ ਹੈ, ਸਾਡੇ ਪਿੰਡ ਦੇ ਅੰਦਰ ਇੱਕ ਵੀ ਜਿਹੜਾ ਹੈ ਨਸ਼ੇੜੀ ਨਹੀਂ ਹੈ। ਇਹ ਆਪਾਂ ਚੈਲੰਜ ਕਰਦੇ ਹਾਂ ਸਰਕਾਰ ਨੂੰ ਵੀ ਕਿ ਡੋਪ ਟੈਸਟ ਕਰਵਾ ਕੇ ਦੇਖ ਲੈਣ, ਸਾਡੇ ਪਿੰਡ ਦੇ ਅੰਦਰ ਇੱਕ ਵੀ ਜਿਹੜਾ ਕੋਈ ਉੱਦਾਂ ਦਾ ਮਾਰੂ ਨਸ਼ੇ ਕਰਨ ਵਾਲੇ ਜਿਹੜੇ ਲੋਕ ਹੈ ਉਹ ਇੱਕ ਵੀ ਨਹੀਂ ਹੈ। ਅਤੇ ਉਹ ਤੋਂ ਅਗਲੀ ਗੱਲ, ਸਾਡੇ ਪਿੰਡ 'ਚ ਕੋਈ ਵੀ ਬਾਹਰੀ ਬੰਦਾ ਨਹੀਂ ਰਹਿੰਦਾ ਜੀ, ਨਾ ਇੱਥੇ ਕੋਈ ਕਿਰਾਏਦਾਰ ਹੈ, ਨਾ ਇੱਥੇ ਕੋਈ ਉੱਦਾਂ ਦਾ ਜਿਵੇਂ ਅੱਜ ਕੱਲ੍ਹ ਦਾ ਇਹ ਰੌਲਾ ਇੱਕ ਚੱਲ ਰਿਹਾ ਇਸ਼ੂ ਪੰਜਾਬ ਦਾ ਬਣਿਆ ਹੋਇਆ ਬਾਹਰੀ ਬੰਦਿਆਂ ਦਾ, ਇੱਥੇ ਸਾਰਾ ਆਪਣੇ ਹੀ ਪਿੰਡ ਦੇ ਲੋਕ ਨੇ ਔਰ ਤਕਰੀਬਨ ਛੇ ਸੌ ਕੁ ਦੇ ਸਾਢੇ ਪੰਜ ਸੌ ਛੇ ਸੌ ਦੇ ਕਰੀਬ ਸਾਡੇ ਪਿੰਡ ਦੀ ਆਬਾਦੀ ਹੈ ਜੀ।
ਇਹ ਪਿੰਡ ਦੀ ਖੂਬਸੂਰਤੀ ਲਾਜਵਾਬ ਹੈ। ਇਸ ਪਿੰਡ ਦੇ ਵਿੱਚ ਹੈ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਰੈਸਟ ਹਾਊਸ, ਜਿਹੜਾ ਕਿ ਉੱਨੀ ਸੌ ਚੌਦਾਂ ਦੇ ਵਿੱਚ ਬਣਿਆ ਸੀ। ਤੁਸੀਂ ਦੇਖੋਗੇ ਤਾਂ ਤੁਹਾਨੂੰ ਦੋ ਮੰਜ਼ਲਾ ਇਹ ਰੈਸਟ ਹਾਊਸ ਲੱਗੇਗਾ, ਲੇਕਿਨ ਇੱਕ ਹੀ ਮੰਜ਼ਲ ਦਾ ਇਹ ਰੈਸਟ ਹਾਊਸ ਹੈ। ਅੰਦਰ ਜਿਹੜੀ ਛੱਤ ਹੈ ਉਹ ਕਰੀਬ ਕਰੀਬ ਵੀਹ ਫੁੱਟ ਦੀ ਛੱਤ ਹੈਗੀ ਆ।
ਤਾਂ ਇਹ ਬਾਹਰ ਐਂਟਰੀ ਗੇਟ ਜਿਹੜਾ ਹੈ, ਇਹ ਐਂਟਰੀ ਗੇਟ ਦੀ ਵੀ ਇੱਕ ਖਾਸੀਅਤ ਹੈ। ਇਹ ਐਂਟਰੀ ਗੇਟ ਦੇ ਜਿਹੜੀ ਜਾਲੀਆਂ ਹੈਗੀਆਂ ਨੇ, ਇਹਦੀਆਂ ਵਿੰਡੋ ਨੇ, ਇਹ ਬਾਹਰ ਕੱਢ ਕੇ ਬਣਾਈਆਂ ਗਈਆਂ। ਤੁਸੀਂ ਦੇਖੋ, ਇਹ ਵਿੰਡੋ ਕੰਧ ਦੇ ਵਿੱਚ ਹੀ ਨਹੀਂ ਬਣੀਆਂ ਹੋਈਆਂ, ਬਲਕਿ ਕੰਧ ਤੋਂ ਅੱਗੇ ਕਰੀਬ ਕਰੀਬ ਦੋ ਫੁੱਟ ਅੱਗੇ ਕਰਕੇ ਬਣਾਈਆਂ ਗਈਆਂ ਨੇ। ਇਹ ਆਰਕੀਟੈਕਟ ਹੈ ਇੱਥੋਂ ਦਾ। ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਅਗਲੇ ਪਾਸੇ ਵਿਹੜਾ ਖੁੱਲ੍ਹਾ ਛੱਡ ਦਿੰਦੇ ਹਾਂ, ਲੇਕਿਨ ਪਿਛਲੇ ਪਾਸੇ ਜਗ੍ਹਾ ਨਹੀਂ ਛੱਡਦੇ। ਇਹ ਬਿਲਕੁਲ ਸੈਂਟਰ ਦੇ ਵਿੱਚ ਰੈਸਟ ਹਾਊਸ ਬਣਾਇਆ ਗਿਆ। ਨਾਲ ਨਾਲ ਜਿਹੜਾ ਬਰਾਂਡਿਆਂ ਦਾ ਕਲਚਰ ਹੈ ਉਹ ਵੀ ਖਤਮ ਹੋ ਗਿਆ ਅੱਜ ਕੱਲ੍ਹ, ਲੇਕਿਨ ਇੱਥੇ ਬਰਾਂਡੇ ਬਣਾਏ ਗਏ ਸੀ ਤਾਂ ਕਿ ਹਵਾ ਜਿਹੜੀ ਵੈਂਟੀਲੇਸ਼ਨ ਉਹ ਆਉਂਦੀ ਰਹੇ ਤੇ ਲੋਕ ਆ ਕੇ ਬੈਠ ਸਕਣ, ਇਸ ਜਗ੍ਹਾ ਨੂੰ ਇੰਜੋਏ ਕਰ ਸਕਣ। ਇੱਥੇ ਵੱਡੇ ਵੱਡੇ ਧੁਰੰਦਰ ਜਿਹੜੇ ਪੋਲੀਟੀਕਲ ਲੋਕ ਆ, ਉਹ ਵੀ ਆ ਕੇ ਰਹਿੰਦੇ ਰਹੇ ਨੇ। ਇੱਥੇ ਗਿਆਨੀ ਜੈਲ ਸਿੰਘ ਜਿਹੜੇ ਕਿ ਸਾਬਕਾ ਰਾਸ਼ਟਰਪਤੀ ਨੇ, ਉਹ ਆ ਕੇ ਰਹੇ। ਇਸ ਤੋਂ ਇਲਾਵਾ ਪ੍ਰਤਾਪ ਸਿੰਘ ਕੈਰੋਂ ਜਿਹੜੇ ਕਿ ਉਸ ਸਮੇਂ ਦੇ ਮੁੱਖ ਮੰਤਰੀ ਨੇ, ਉਹ ਇੱਕ ਰੁਪਇਆ ਦੇ ਕੇ ਆ ਕੇ ਰਹੇ। ਇੱਕ ਮਿਰਜ਼ਾਪੁਰ ਤਾਂ ਯੂਪੀ 'ਚ ਹੈ ਜਿਹੜਾ ਕਿ ਬੜਾ ਬਦਨਾਮ ਹੈ, ਗੋਲੀਆਂ ਠਾ ਠਾ। ਦੂਜਾ ਮਿਰਜ਼ਾਪੁਰ ਇਹ ਆ ਜਿਹੜਾ ਕਿ ਬੜਾ ਸ਼ਾਂਤ ਏਰੀਆ। ਦੇਖੋ ਆ ਕਿੰਨਾ ਸੋਹਣਾ ਏਰੀਆ। ਇਹੋ ਜਿਹਾ ਏਰੀਆ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਮਿਸ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਜਗ੍ਹਾ ਦੇਖਣ। ਇਹ ਇਹ ਵੀ ਉਸੇ ਟਾਈਮ ਦਾ ਬਣਾਇਆ ਹੋਇਆ।
ਬਿਲਕੁਲ, ਇਹ ਉਸੇ ਟਾਈਮ ਦਾ ਅੰਗਰੇਜ਼ਾਂ ਦਾ ਹੀ ਬਣਿਆ ਹੋਇਆ ਹਲਟ ਹੈ ਜੀ। ਅਤੇ ਤੁਸੀਂ ਦੇਖ ਰਹੇ ਹੋ ਜੀ ਇੱਥੇ ਮਤਲਬ ਤੁਸੀਂ ਆਵਾਜ਼ਾਂ ਫੀਲ ਕਰੋ ਸਰ, ਆਵਾਜ਼ਾਂ ਇੱਥੇ ਕੋਈ ਗੱਡੀ ਦੇ ਹੋਰਨ ਨਹੀਂ, ਕੋਈ ਧੂੰਆਂ ਪੋਲੂਸ਼ਨ ਨਹੀਂ, ਮਤਲਬ ਆਵਾਜ਼ਾਂ ਵੀ ਤੁਹਾਨੂੰ ਚਿੜੀਆਂ ਪੰਛੀਆਂ ਦੀਆਂ, ਮੋਰਾਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੀ ਉਰੇ।
ਹੂੰ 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 ਚਿੜੀਆਂ ਦੀਆਂ, ਕਬੂਤਰਾਂ, ਪੰਛੀਆਂ ਦੇ ਬਹੁਤ। ਹਾਂ, ਇਹ ਪੁਆਧ ਏਰੀਏ 'ਚ ਤਾਂ ਮੋਰ ਤਾਂ ਮੈਂ ਆਮ ਹੀ ਦੇਖਦਾ, ਮੋਰ ਬੜੇ ਹੈਗੇ ਇੱਥੇ ਹਨਾ, ਕੰਢੀ ਏਰੀਏ 'ਚ ਪੂਰੇ 'ਚ ਹਨਾ।
ਇਹ ਕੰਢੀ ਏਰੀਏ 'ਚ ਬਹੁਤ ਹੈ ਜੀ ਮੋਰ। ਹਾਂਜੀ ਹਾਂਜੀ, ਆਪਣਾ ਕੰਢੀ ਏਰੀਆ ਜੀ।
ਹੂੰ ਆਹ ਦਿਖਾ ਦਿਓ ਜਰਾ, ਇਹ ਖੂਹ ਆ ਤੇ ਬਹੁਤ ਡੂੰਘਾ ਇਸ। ਚਲੋ ਪੁਰਾਣੇ ਟਾਈਮਾਂ 'ਚ ਤਾਂ ਇਹਨਾਂ ਖੂਹਾਂ ਦੇ ਵਿੱਚ ਹੀ ਪਾਣੀ ਜਿਹੜਾ ਹੈਗਾ ਕੱਢਿਆ ਜਾਂਦਾ।
ਹੁਣ ਇਹ ਭਾਜੀ ਥੋੜ੍ਹਾ ਜਿਹਾ ਉਸ ਕਰਕੇ ਖੰਡਰ ਹੋ ਗਿਆ, ਇਹਦੀ ਨਾ ਪਾਣੀ ਦੀ ਨਿਕਾਸੀ ਨਹੀਂ ਰਹੀ ਹੁਣ। ਹੁਣ ਕੱਢਦਾ ਕੁੱਟਦਾ ਕੋਈ ਹੈ ਨਹੀਂ, ਉਹ ਪਾਣੀ ਜਿਹੜਾ ਥੱਲੇ ਹੈ ਉਹ ਹੀ ਗੰਦਾ ਗੁੰਦਾ ਹੋ ਗਿਆ।
ਹੂੰ ਹਾਂ, ਇੱਥੇ ਜਿਹੜੀ ਕਿਚਨ ਇਹਨਾਂ ਦੀ ਓਪਨ ਕਿਚਨ ਹੈ, ਦੇਸੀ ਚੁੱਲ੍ਹਾ ਜਿਹੜਾ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ। ਥੋੜ੍ਹੀ ਸਾਂਭ ਸੰਭਾਲ ਵੱਲੋਂ ਹੋ ਰਿਹਾ ਕਿ ਚੀਜ਼ਾਂ ਬਣੀਆਂ ਤਾਂ ਹੈਗੀਆਂ ਪਰ ਹੁਣ ਸਾਂਭੀਆਂ ਸੁੰਭੀਆਂ ਜਾ ਨਹੀਂ ਰਹੀਆਂ। ਬੜੇ ਲਾਜਵਾਬ ਚੀਜ਼ਾਂ ਹੈਗੀਆਂ ਨੇ। ਆਮ ਪੁਰਾਣਾ ਜਿਹੜਾ ਟਰੈਂਡ ਸੀਗਾ, ਰਿਵਾਜ ਸੀਗਾ ਕਿ ਚੁੱਲ੍ਹਿਆਂ ਦੇ ਉੱਤੇ ਬਣਾਉਂਦੇ ਸੀਗੇ, ਤੇ ਇੱਥੇ ਚੁੱਲ੍ਹਿਆਂ 'ਤੇ ਹਲੇ ਵੀ ਕੁਛ ਬਣਦਾ।
ਜਿਵੇਂ ਇੱਥੇ ਨਾ ਬੁਕਿੰਗ ਹੁੰਦੀ ਇਹਦੀ ਜੀ, ਕੋਈ ਮਤਲਬ ਪੋਲੀਟੀਕਲ ਆਫਿਸਰ ਜਾਂ ਕੋਈ ਕੋਈ ਵੀ ਵੱਡਾ ਬੰਦਾ ਆ ਕੇ ਜਦੋਂ ਉਹਦੀ ਬੁਕਿੰਗ ਕਰਾ ਕੇ ਰਹਿੰਦਾ ਅਤੇ ਜੋ ਉਹਦਾ ਖਾਣ ਪੀਣ ਨੂੰ ਬਣਦਾ ਇੱਥੇ ਹੀ ਬਣਦਾ ਜੀ ਉਹ।
ਹੂੰ
ਹਾਂਜੀ, ਨਹੀਂ, ਅੰਦਰ ਵੀ ਛੋਟੀ ਕਿਚਨ ਹੈਗੀ ਹੈ ਜੀ, ਅੰਦਰ ਵੀ ਕਿਚਨ ਅਟੈਚ ਹੈ ਨਾਲ ਕਮਰੇ ਦੇ, ਪਰ ਜ਼ਿਆਦਾਤਰ ਇੱਥੇ ਉਹ ਹੁਣ ਤੁਹਾਨੂੰ ਪਤਾ ਸ਼ਹਿਰ ਤੋਂ ਲੋਕ ਆਉਂਦੇ ਜੀ, ਉਹ ਬਾਹਰ ਹੀ ਖਾਣਾ ਪਸੰਦ ਕਰਦੇ ਦੇਸੀ ਚੁੱਲ੍ਹੇ 'ਤੇ।
ਅੱਛਾ, ਕਿਚਨ ਅੰਦਰ ਨਹੀਂ ਹੈਗੀ ਕੋਈ? ਹੂੰ ਹੂੰ ਅੱਛਾ, ਇੱਕ ਮੈਂ ਭੁੱਲ ਗਿਆ ਸੀ ਚੀਜ਼, ਸਭ ਤੋਂ ਖਾਸ ਇਸ ਰੈਸਟ ਹਾਊਸ ਦੀ ਜਿਹੜੀ ਗੱਲ ਹੈਗੀ ਆ ਉਹ ਹੈ ਕਿ ਇੱਕ ਸੌ ਦਸ ਸਾਲ ਪੁਰਾਣਾ ਰੈਸਟ ਹਾਊਸ ਹੈ, ਉੱਨੀ ਸੌ ਚੌਦਾਂ ਚ ਬਣਿਆ ਹੋਇਆ ਹਨਾ।
ਹਾਂਜੀ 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 ਹਾਂਜੀ
ਤਾਂ ਉਸ ਟਾਈਮ ਤੇ ਅਟੈਚ ਬਾਥਰੂਮ ਬਣਾਏ ਉਸ ਟਾਈਮ ਤੇ, ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਟੈਚ ਬਾਥਰੂਮਾਂ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਚਲੋ ਆਪਣੇ ਤਾਂ ਖੈਰ ਹੁਣ ਤੱਕ ਦਸ ਵੀਹ ਸਾਲ ਪਹਿਲਾਂ ਤੱਕ ਹੀ ਬਾਹਰ ਖੇਤਾਂ ਦੇ ਵਿੱਚ ਹੀ ਜਾਂਦੇ ਰਹੇ।
ਹਾਂਜੀ ਹਾਂ, ਪਿੰਡਾਂ 'ਚ ਤਾਂ ਭਾਜੀ ਹਲੇ ਵੀ ਮਤਲਬ ਇੱਥੇ ਤੱਕ ਨਹੀਂ ਪਹੁੰਚੇ ਲੋਕ ਕਿ ਅਟੈਚ ਕਰਾ ਦਈਏ, ਮਤਲਬ ਉਹਨੂੰ ਬੁਰਾ ਮੰਨਦੇ ਆ ਕਿ ਇਹ ਨਹੀਂ ਅਟੈਚ ਕਰਾਉਣਾ ਇਹ।
ਹਾਲੇ ਤੱਕ। ਹਾਂ, ਸਮੈਲ ਆਉਂਦੀ ਆ ਹਨਾ, ਨਹੀਂ ਹੋਣਾ ਚਾਹੀਦਾ।
ਹਾਂ, ਅਤੇ ਇਹ ਸੌ ਸਾਲ ਪਹਿਲਾਂ ਹੀ ਇਹਨਾਂ ਨੇ ਇਹ ਗੱਲ ਸੋਚੀ ਵੀ ਵਾਤਾਵਰਨ ਦਾ ਬਹੁਤ ਧਿਆਨ ਰੱਖਿਆ ਇਹਨਾਂ ਨੇ ਜੀ।
ਮੰਦਿਰ ਦਾ ਇਤਿਹਾਸ ਜੀ ਜਿੱਦਾਂ ਆਪਾਂ ਬਜ਼ੁਰਗਾਂ ਤੋਂ ਸੁਣਦੇ ਆਏ ਵੀ ਬਹੁਤ ਪ੍ਰਾਚੀਨ ਮੰਦਿਰ ਹੈ ਜੀ। ਬਾਕੀ ਛੇ ਸੌ ਸਾਲ ਤੋਂ ਤਾਂ ਪਿੰਡ ਹੀ ਵਸਿਆ ਵਾ ਆਪਣਾ, ਛੇ ਸੌ ਸਾਲ ਤੋਂ ਪਿੰਡ ਵਸਿਆ ਵਾ। ਛੇ ਸੌ ਸਾਲ ਤੋਂ ਵੀ ਜਿਹੜੇ ਸਾਡੇ ਬਜ਼ੁਰਗ ਕਹਿੰਦੇ ਆ ਗਏ, ਬਜ਼ੁਰਗ ਸਾਨੂੰ ਕਹਿੰਦੇ ਆ ਗਏ ਵੀ ਇਹ ਸਾਥੇ ਪਹਿਲਾ ਮੰਦਿਰ ਹੈ ਜੀ। ਹੁਣ ਚਾਲੀ ਚਾਲੀ ਬਿਆਲੀ ਬਿਆਲੀ ਸਾਲ ਕੀ ਤਾਂ ਸਾਡੀ ਉਮਰ ਹੋ ਗਈ ਜੀ। ਜਿਹੜੇ ਸਾਡੇ ਬਜ਼ੁਰਗ ਹੈ, ਉਹਨਾਂ ਦੇ ਬਜ਼ੁਰਗ ਹੈ, ਸਾਡੇ ਦਾਦਾ ਪੜਦਾਦਾ, ਉਹ ਵੀ ਇਸ ਤਰ੍ਹਾਂ ਹੀ ਕਹਿੰਦੇ ਆ ਗਏ ਵੀ ਛੇ ਸੌ ਸਾਲ ਪਿੰਡ ਵਸੇ ਨੂੰ ਹੋ ਗਏ। ਬਾਕੀ ਛੇ ਸੌ ਸਾਲ ਤੇ ਵੀ ਲਗਭਗ ਪਹਿਲਾਂ ਪ੍ਰਾਚੀਨ ਮੰਦਿਰ ਹੈ ਜੀ।
ਆਸਥਾ ਕਿੰਨੀ ਕੁ ਹੈਗੀ?
ਆਸਥਾ ਬਹੁਤ ਹੈ ਲੋਕਾਂ 'ਚ, ਬਹੁਤ ਆਸਥਾ ਹੈ। ਦੂਰੋਂ ਦੂਰੋਂ ਲੋਕ ਆਪਣਾ ਸ਼ਿਵ ਮੰਦਿਰ ਬਾਰੇ ਜਾਣਦੇ ਹੀ ਹੈ। ਪ੍ਰਾਚੀਨ ਮੰਦਿਰ ਹੋਣੇ ਕਰਕੇ ਸਾਰੇ ਸ਼ਿਵ ਮੰਦਿਰ ਬਾਰੇ ਜਾਣਦੇ ਹੈ। ਬਾਕੀ ਬਹੁਤ ਹੀ ਲੋਕ ਜਿਹੜੇ ਹੈ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਹਰ ਸ਼ਿਵਰਾਤਰੀ ਨੂੰ ਇੱਥੇ ਆਉਂਦੇ ਹੈ, ਤਾਂ ਆਪਣੀ ਮਨੋਕਾਮਨਾ ਜਿਹੜੀ ਹੁੰਦੀ ਪੂਰੀ, ਉਹਦੀ ਭੇਲੀ ਸੁੱਕੀ ਵੀ ਹੁੰਦੀ ਹੈ, ਜਿਹੜੀ ਗੁੜ ਭੇਲੀ ਸੁੱਕੀ ਵੀ ਹੁੰਦੀ ਹੈ, ਚਾਰ ਕਿੱਲੋ ਦੀ ਭੇਲੀ ਹੁੰਦੀ ਹੈ, ਤਾਂ ਉਹ ਸ਼ਿਵਰਾਤਰੀ ਨੂੰ ਇੱਥੇ ਚੜ੍ਹਾ ਜਾਂਦੇ ਜੀ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਜੋ ਵੀ ਸੁੱਖ ਸੁੱਖਦੇ ਆ ਜੀ, ਉਹ ਪੂਰੀ ਹੁੰਦੀ ਹੈ, ਹਰ ਹਾਲਤ ਵਿੱਚ ਪੂਰੀ ਹੁੰਦੀ। ਆਪਣੇ ਨੇੜੇ ਤੇੜੇ ਪਿੰਡਾਂ ਦੇ, ਇਲਾਕੇ ਦੇ, ਮੋਹਾਲੀ, ਰੋਪੜ, ਆਪਣਾ ਅੰਬਾਲੇ ਤੱਕ ਹੋ ਗਏ, ਦਿੱਲੀ ਤੱਕ, ਜਿੱਥੇ ਤੱਕ ਵੀ ਲੋਕ ਆਉਂਦੇ ਆ, ਲੁਧਿਆਣਾ ਹੋ ਗਿਆ ਜੀ। ਇੱਥੇ ਸੋਮਵਾਰ ਨੂੰ ਵੀ ਰਸ਼ ਬਹੁਤ ਰਹਿੰਦਾ ਜੀ, ਹਰ ਸੋਮਵਾਰ ਬਹੁਤ ਰਸ਼ ਰਹਿੰਦਾ ਸਾਡੇ ਮੰਦਿਰ 'ਚ। ਹਰ ਸਾਲ ਸ਼ਿਵਰਾਤਰੀ ਨੂੰ ਤਿੰਨ ਦਿਨ ਮੇਲਾ ਲੱਗਦਾ ਇੱਥੇ। ਮੇਲੇ ਦੇ ਵਿੱਚ ਆਪਣਾ ਨਿਤਿਆਨੰਦ ਜੀ ਮਹਾਰਾਜ ਜੀ ਭੂਰੀ ਵਾਲੇ, ਗਰੀਬਦਾਸ ਜੀ ਬਾਣੀ ਦਾ ਤਿੰਨ ਦਿਨ ਪਾਠ ਚੱਲਦਾ ਜੀ, ਤੀਸਰੇ ਦਿਨ ਭੋਗ ਪੈਂਦਾ ਜੀ। ਬਾਕੀ ਜਿਸ ਤਰ੍ਹਾਂ ਕਿਸੇ ਨੇ ਸੁਖਿਆ ਵਾ ਹੁੰਦਾ, ਵਿੱਚ ਲੰਗਰ ਵੀ ਲੱਗਦੇ ਆ, ਭੰਡਾਰੇ ਲੱਗਦੇ ਆ। ਔਰ ਨੌਵੇਂ ਮਹੀਨੇ 'ਚ ਸ਼ਰਾਧਾਂ ਤੋਂ ਪਹਿਲਾਂ ਹਰ ਸਾਲ, ਕੋਈ ਪੱਚੀ ਛੱਬੀ ਸਾਲ ਹੋ ਗਏ, ਹਰ ਸਾਲ ਭਗਵਤ ਕਥਾ ਦੀ ਕਥਾ ਹੁੰਦੀ ਹੈ, ਸਪਤਾਹ ਕਹਿੰਦੇ ਆਪਾਂ ਜਿਨ੍ਹਾਂ ਨੂੰ। ਬਾਕੀ ਗਰੀਬਦਾਸ ਦੀ ਬਾਣੀ ਦਾ ਤਿੰਨ ਦਿਨ ਇੱਥੇ ਪਾਠ ਚੱਲਦਾ, ਲੰਗਰ ਲੰਗਰ ਚੱਲਦਾ ਤਿੰਨੇ ਦਿਨ, ਤੀਸਰੇ ਦਿਨ ਇੱਥੇ ਭੋਗ ਪੈਂਦਾ ਜੀ। ਕੋਈ ਪੰਜਾਹ ਸੱਠ ਸਾਲ ਤੋਂ ਇਹ ਇਸ ਤਰ੍ਹਾਂ ਹੁੰਦਾ ਆ ਰਿਹਾ। ਸਾਨੂੰ ਬਜ਼ੁਰਗਾਂ ਤੋਂ ਸੁਣ ਸੁਣਨੇ ਨੂੰ ਮਿਲਿਆ, ਜਿਸ ਤਰ੍ਹਾਂ ਸਾਡੇ ਬਜ਼ੁਰਗ ਕਹਿੰਦੇ ਆਏ ਵੀ ਇੱਥੇ ਰਾਵਣ ਦੇ ਅੰਗੂਠੇ ਦਾ ਨਿਸ਼ਾਨ ਹੈ ਸ਼ਿਵਲਿੰਗ ਤੇ। ਜਿਸ ਤਰ੍ਹਾਂ ਸਾਨੂੰ ਬਜ਼ੁਰਗਾਂ ਨੇ ਦੱਸਿਆ ਵੀ ਇੱਥੇ ਰਾਵਣ ਆਏ ਤੇ ਇੱਥੇ ਆ ਸ਼ਿਵਲਿੰਗ ਉਹਨਾਂ ਨੇ ਜਿਸ ਤਰ੍ਹਾਂ ਲਘੂ ਸ਼ੰਕਾ ਮਤਲਬ ਹੋ ਜਾਂਦੀ ਹੈ, ਲਘੂ ਸ਼ੰਕਾ ਵਾਸਤੇ ਉਹ ਜਿਹੜਾ ਸ਼ਿਵਲਿੰਗ ਇੱਥੋਂ ਸਿਰ ਤੇ ਚੱਕਿਆ ਵਾ ਤਾਂ ਉਹਨਾਂ ਨੇ, ਤਾਂ ਇੱਥੇ ਉਹਨਾਂ ਨੇ ਰੱਖ ਦਿੱਤਾ, ਤਾਂ ਉਹਦੇ ਇੱਥੇ ਜਿਹੜਾ ਨਿਸ਼ਾਨ ਹੈ ਰਾਵਣ ਦੇ ਅੰਗੂਠੇ ਦਾ ਨਿਸ਼ਾਨ ਹੈ ਇੱਥੇ ਸ਼ਿਵਲਿੰਗ ਤੇ ਸਾਡੇ।
ਸਾਡੀ ਸ਼ੁਰੂ ਤੋਂ ਮੰਗ ਰਹੀ ਹੈ ਸਰਕਾਰਾਂ ਨੂੰ ਜੀ, ਆ ਇੱਕ ਨਦੀ ਪੈਂਦੀ, ਸਾਡਾ ਥੋੜ੍ਹਾ ਜਿਹਾ ਟੋਟਾ ਨਦੀ ਦਾ ਪੈਂਦਾ ਜੀ ਵਿੱਚ ਨੂੰ। ਲੋਕਾਂ ਦੀ ਆਸਥਾ ਹੈ, ਮੰਦਰ ਜਾਣਾ ਹੁੰਦਾ ਜੀ, ਬਰਸਾਤ 'ਚ ਮੰਦਰ ਨਹੀਂ ਜਾ ਸਕਦੇ ਅਤੇ ਦੋ ਤਿੰਨ ਮਹੀਨੇ ਸਕੂਲ 'ਚ ਬਹੁਤ ਪ੍ਰੋਬਲਮ ਆਉਂਦੀ ਜੀ ਜਦੋਂ ਬਰਸਾਤਾਂ ਹੁੰਦੀਆਂ। ਵੈਸੇ ਤਾਂ ਰਸਤਾ ਨਿਕਲ ਜਾਂਦਾ ਜੀ, ਚਲੇ ਜਾਂਦੇ ਜਦੋਂ ਬਰਸਾਤ ਨਹੀਂ ਹੁੰਦੀ, ਪਰ ਬਰਸਾਤਾਂ 'ਚ ਬਹੁਤ ਦਿੱਕਤ ਆਉਂਦੀ ਹੈ ਜੀ। ਇਹ ਸਾਡੀ ਇੱਕ ਮੰਗ ਰਹੀ ਹੈ ਸ਼ੁਰੂ ਤੋਂ ਹੀ ਪਹਿਲਾਂ ਦੀਆਂ ਸਰਕਾਰਾਂ ਨੂੰ ਵੀ, ਮੌਕੇ ਦੀ ਸਰਕਾਰ ਨੂੰ, ਕਿ ਇੱਥੇ ਇੱਕ ਪੁਲ ਬਣਾਇਆ ਜਾਵੇ ਜੀ।
ਛੇ ਸੌ ਲੋਕਾਂ ਦੀ ਆਬਾਦੀ ਵਾਲਾ ਪਿੰਡ ਮਿਰਜ਼ਾਪੁਰ, ਜਿੱਥੇ ਆਸਥਾ ਅਤੇ ਕੁਦਰਤੀ ਖੂਬਸੂਰਤੀ ਦੇ ਨਾਲ ਭਰਿਆ ਹੋਇਆ, ਉੱਥੇ ਖੂਬਸੂਰਤੀ ਇੱਕ ਇਹ ਵੀ ਹੈ ਕਿ ਪਿੰਡ ਦੇ ਵਿੱਚ ਭਾਈਚਾਰਾ ਬਹੁਤ ਹੈ। ਭਾਈਚਾਰਕ ਸਾਂਝ ਦੇ ਨਾਲ ਪਿੰਡ ਦੇ ਵਿੱਚ ਅੱਜ ਤੱਕ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਂਦੀ ਰਹੀ। ਆਜ਼ਾਦੀ ਤੋਂ ਬਾਅਦ ਮਹਿਜ਼ ਦੋ ਵਾਰ ਇਲੈਕਸ਼ਨ ਹੋਏ ਨੇ ਤੇ ਪਿੰਡ ਦੇ ਸਾਰੇ ਫੈਸਲੇ ਪੰਚਾਇਤ ਦੇ ਵਿੱਚ ਹੀ ਨਿਬੇੜ ਲਏ ਜਾਂਦੇ ਨੇ। ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਤ, PTC News, Mirzapur, Mohali.